ਠਹਿਰਾਵ ਨਾਲ ਬਹਿ ਕੇ ਸੋਚਣ ਦੀ ਲੋੜ ਆ ਕਿ ਕਿਉਂ ਸਾਨੂੰ ਯੁੱਧ ਲੜਨਾ ਪੈ ਰਿਹਾ ਹੈ ਨਸ਼ਿਆਂ ਦੇ ਵਿਰੁੱਧ।
ਇੱਥੇ ਜਿੱਥੇ ਖੇਤੀਬਾੜੀ ਦੇ ਨਾਲ ਸੰਬੰਧਿਤ ਗੱਲਾਂ ਹੋ ਰਹੀਆਂ ਨੇ, ਅੱਜ ਇੱਕ ਬਹੁਤ ਹੀ ਭਖਵੇਂ ਟੌਪਿਕ ਤੇ ਸਾਡੇ ਸਿਹਤ ਵਿਭਾਗ ਦੇ ਕਰਮਚਾਰੀਆਂ ਨੇ ਬਹੁਤ ਵਧੀਆ ਆਪਣੇ ਵਿਚਾਰ ਦਿੱਤੇ ਨੇ।
ਕਿਉਂਕਿ ਜਿਸ ਤਰ੍ਹਾਂ ਸਾਨੂੰ ਆਪਣੀ ਆਮਦਨ ਵੱਲ ਧਿਆਨ ਦੇਣਾ ਪੈਂਦਾ, ਅਸੀਂ ਵਧੀਆ ਬੀਜ ਪਾਉਂਦੇ ਹਾਂ, ਵਧੀਆ ਦਵਾਈਆਂ ਵਰਤਦੇ ਹਾਂ, ਵਧੀਆ ਖਾਦਾਂ ਵਰਤਦੇ ਹਾਂ, ਅੱਛੇ ਝਾੜ ਲੈਣ ਲਈ ਕੰਮ ਕਰਦੇ ਹਾਂ, ਪਰ ਆਪਾਂ ਕਦੇ ਇਹ ਨਹੀਂ ਸੋਚਿਆ ਵੀ ਅਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ, ਕਿਉਂਕਿ ਜਿਸ ਤਰ੍ਹਾਂ ਸਾਨੂੰ ਆਪਣੀ ਆਮਦਨ ਵੱਲ ਧਿਆਨ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਖੇਤੀਬਾੜੀ ਵਿਭਾਗ ਬਲਾਕ ਖੇੜਾ ਨੇ ਕਰਵਾਇਆ ਬਡਾਲੀ ਅੱਲਾ ਸਿੰਘ ਵਿਖੇ ਇੱਕ ਸੈਮੀਨਾਰ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਏ ਡੀ ਸੀ ਵਿਕਾਸ ਸਰਦਾਰ ਸੁਰਿੰਦਰ ਸਿੰਘ ਧਾਲੀਵਾਲ, ਉਹਨਾਂ ਨੇ ਕਿਹਾ ਕਿ ਕਿਸਾਨ ਅਤੇ ਪਤਵੰਤਿਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅੱਜ ਯੁੱਧ ਨਸ਼ਿਆਂ ਵਿਰੁੱਧ ਸਿਰਫ ਸਰਕਾਰ ਦੀ ਹੀ ਲੜਾਈ ਨਹੀਂ, ਸਗੋਂ ਇਸ ਵਿੱਚ ਹਰ ਇੱਕ ਵਰਗ ਦਾ ਸਾਥ ਜ਼ਰੂਰੀ ਹੈ। ਇਸ ਮੌਕੇ ਤੇ ਡੀ ਐਸ ਐਸ ਵਰਿੰਦਰ ਸਿੰਘ ਟਿਵਾਣਾ ਨੇ ਵੀ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਨੌਜਵਾਨਾਂ ਨੂੰ ਹਿੱਸਾ ਪਾਉਣ ਦੇ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਤੇ ਮੁੱਖ ਖੇਤੀਬਾੜੀ ਅਫਸਰ ਗੁਰਨਾਮ ਸਿੰਘ ਨੇ ਕਿਹਾ ਕਿ ਫਸਲਾਂ ਵਿੱਚ ਵਿਭਿੰਨਤਾ ਲਿਆ ਕੇ ਪਾਣੀ ਦੇ ਪੱਧਰ ਨੂੰ ਬਚਾਇਆ ਜਾ ਸਕਦਾ ਹੈ। ਇਸ ਮੌਕੇ ਤੇ ਬਲਾਕ ਖੇਤੀਬਾੜੀ ਅਫਸਰ ਗੁਰਪਾਲ ਸਿੰਘ ਨੇ ਕਿਹਾ, ਬਲਾਕ ਖੇੜਾ ਦੇ ਵਿੱਚ ਹਰ ਇੱਕ ਕਿਸਾਨ ਨੂੰ ਖੇਤੀਬਾੜੀ ਵਿਭਾਗ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਉਹ ਕਿਸੇ ਵੀ ਸਮੇਂ ਉਹਨਾਂ ਦੇ ਦਫ਼ਤਰ ਬਡਾਲੀ ਅੱਲਾ ਸਿੰਘ ਵਿਖੇ ਸੰਪਰਕ ਕਰ ਸਕਦੇ ਹਨ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਿਆਂ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ ਬਾਰੇ ਆਪਣੇ ਵਿਚਾਰ ਦਿੱਤੇ। ਉਹਨਾਂ ਕਿਹਾ ਕਿ ਅਗਰ ਜੇਕਰ ਕਿਸੇ ਵਿਅਕਤੀ ਨੂੰ ਨਸ਼ੇ ਦੀ ਲਤ ਲੱਗ ਗਈ ਹੈ ਤਾਂ ਉਸ ਦੀ ਕੌਂਸਲਿੰਗ ਕਰਕੇ ਉਸ ਤੇ ਨਸ਼ੇ ਦੀ ਭੈੜੀ ਆਦਤ ਨੂੰ ਛੁਡਾਉਣਾ ਚਾਹੀਦਾ ਹੈ। ਇਸ ਮੌਕੇ ਤੇ ਸਿਹਤ ਵਿਭਾਗ ਵੱਲੋਂ ਆਏ ਡਾਕਟਰ ਸਾਹਿਬਾਨ ਅਤੇ ਸਾਈਕੋਲੋਜਿਸਟ ਨੇ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਤੇ ਖੇਤੀਬਾੜੀ ਵਿਭਾਗ ਦੇ ਮਾਹਿਰਾਂ ਵੱਲੋਂ ਖੇਤੀਬਾੜੀ ਦੇ ਨਵੇਂ ਬੀਜਾਂ ਅਤੇ ਤਕਨੀਕਾਂ ਬਾਰੇ ਵੀ ਜਾਣਕਾਰੀ ਦਿੱਤੀ। ਇਸ ਮੌਕੇ ਤੇ ਨੰਬਰਦਾਰ ਹਰਬੰਸ ਸਿੰਘ ਨੇ ਆਰਗੈਨਿਕ ਖੇਤੀ ਤੇ ਜ਼ੋਰ ਦਿੱਤਾ। ਇਸ ਮੌਕੇ ਤੇ ਬਡਾਲੀ ਆਲਾ ਸਿੰਘ ਦੇ ਸਰਪੰਚ ਪ੍ਰਿਤਪਾਲ ਸਿੰਘ ਅਤੇ ਇਲਾਕੇ ਦੇ ਪੰਚ ਸਰਪੰਚ ਅਤੇ ਇਲਾਕੇ ਦੇ ਕਿਸਾਨ ਮੌਜੂਦ ਸਨ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਵੱਲੋਂ ਹਾਜ਼ਰੀ ਲਵਾਈ ਜਾਣੀ ਸੀ। ਉਹਨਾਂ ਨੂੰ ਕੋਈ ਐਮਰਜੈਂਸੀ ਮੀਟਿੰਗ ਆਉਣ ਕਰਕੇ ਮੇਰੀ ਡਿਊਟੀ ਲੱਗ ਗਈ ਇੱਥੇ ਆਉਣ ਦੀ।
ਮੈਂ ਬਹੁਤ ਲੰਬਾ ਨਹੀਂ ਬੋਲਾਂਗਾ, ਮੈਨੂੰ ਪਤਾ ਚੱਲਿਆ ਤੁਸੀਂ ਕਾਫੀ ਦੇਰ ਤੋਂ ਬੈਠੇ ਹੋ। ਬਹੁਤ ਹੀ ਇੱਕ ਸੰਜੀਦਾ ਮਸਲਾ ਹੈ, ਬਹੁਤ ਜ਼ਰੂਰੀ ਹੈ ਇਹਦੇ ਤੇ ਗੱਲ ਕਰਨਾ, ਔਰ ਕਾਫੀ ਦੇਰ ਤੋਂ ਤੁਸੀਂ ਇੱਥੇ ਬੈਠ ਕੇ ਇਸ ਬਾਰੇ ਵਿਚਾਰ ਕਰ ਰਹੇ ਹੋ। ਮੈਂ ਸਮਝਦਾ ਕਿ ਸਾਨੂੰ ਇਹੋ ਜਿਹੇ ਮੁੱਦਿਆਂ ਤੇ ਥੋੜ੍ਹੀ ਦੇਰ ਰੁਕ ਕੇ ਠਹਿਰਾਵ ਨਾਲ ਬਹਿ ਕੇ ਸੋਚਣ ਦੀ ਲੋੜ ਆ ਕਿ ਕਿਉਂ ਸਾਨੂੰ ਯੁੱਧ ਲੜਨਾ ਪੈ ਰਿਹਾ ਹੈ ਨਸ਼ਿਆਂ ਦੇ ਵਿਰੁੱਧ। ਕੀ ਅਸੀਂ ਕਿਸੇ ਸਾਜ਼ਿਸ਼ ਦਾ ਸ਼ਿਕਾਰ ਤਾਂ ਨਹੀਂ ਹੋਏ ਪਏ? ਕੀ ਅਸੀਂ ਆਪਣੇ ਬੱਚਿਆਂ ਨਾਲ ਜੋ ਪਿਆਰ, ਮੁਹੱਬਤ, ਮੋਹ ਦੀਆਂ ਤੰਦਾਂ ਸਾਡੇ ਮਾਂ-ਪਿਓ ਨੇ ਸਾਡੇ ਨਾਲ ਰੱਖੀਆਂ ਸੀ, ਕਿਤੇ ਉਹ ਤਿੜਕ ਤਾਂ ਨਹੀਂ ਰਹੀਆਂ ਗੀਆਂ? ਕਿਉਂ ਨਸ਼ੇ ਕਰ ਰਹੇ ਆ ਆਖਰ ਬੱਚੇ? ਇਹ ਇਹੋ ਜਿਹੇ ਸਵਾਲ ਨੇ ਜਿਨ੍ਹਾਂ ਬਾਰੇ ਸਾਨੂੰ ਬੈਠ ਕੇ ਸੋਚਣਾ ਪਏਗਾ ਸਾਰੇ ਪੰਜਾਬੀਆਂ ਨੂੰ। ਮੈਂ ਹੁਣੇ ਨੰਬਰਦਾਰ ਸਾਹਿਬ ਨੂੰ ਸੁਣ ਰਿਹਾ ਸੀਗਾ, ਬੜਾ ਚੰਗਾ ਲੱਗਾ ਉਹਨਾਂ ਨੂੰ ਸੁਣ ਕੇ। ਰੱਬ ਵਰਗੇ ਬੰਦੇ ਨੇ, ਉਹੋ ਜਿਹੀਆਂ ਹੀ ਗੱਲਾਂ ਕਰਕੇ ਗਏ ਨੇ ਸੱਚੀਆਂ, ਐਂ ਲੱਗਦਾ ਸੀ ਜਿਵੇਂ ਰੱਬ ਹੀ ਬੋਲ ਰਿਹਾ ਹੋਵੇ। ਬਿਲਕੁਲ ਸਹੀ ਕਿਹਾ ਉਹਨਾਂ ਨੇ। ਇਹ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਨੇ, ਇਹਨਾਂ ਨੇ ਆਪਣਾ ਗਲਬਾ ਹੀ ਇਸ ਤਰ੍ਹਾਂ ਦਾ ਬਣਾਇਆ ਹੋਇਆ ਹੈ ਕਿ ਆਮ ਬੰਦਾ ਇਹਨਾਂ ਤੋਂ ਕਿਨਾਰਾ ਕਰਕੇ ਲੰਘਣਾ ਚਾਹੁੰਦਾ। ਪਰ ਮੈਨੂੰ ਤੁਹਾਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਜੰਗ ਹੁਣ ਆਰ ਪਾਰ ਦੀ ਹੈ। ਐਗਰੀਕਲਚਰ ਦੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਆਮ ਫਸਲਾਂ ਦੀ ਗੱਲ ਕਰਦੇ ਹਾਂ, ਤੇ ਅੱਜ ਅਗਰ ਸਾਨੂੰ ਡਿਪਾਰਟਮੈਂਟ ਨੂੰ ਨਸਲਾਂ ਦੀ ਗੱਲ ਕਰਨ ਦੀ ਜ਼ਰੂਰਤ ਪਈ ਆ, ਤਾਂ ਇੱਥੋਂ ਸਮਝ ਸਕਦੇ ਹਾਂ ਕਿ ਮਸਲਾ ਬਹੁਤ ਜ਼ਿਆਦਾ ਸੰਜੀਦਾ ਹੋ ਚੁੱਕਾ ਹੈ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਹਦੇ ਲਈ ਹੁਣ ਜ਼ੀਰੋ ਟੋਲਰੈਂਸ ਆ, ਨਹੀਂ ਬਰਦਾਸ਼ਤ ਕੀਤਾ ਜਾਊਗਾ ਕੋਈ ਵੀ ਨਸ਼ੇ ਦਾ ਵਪਾਰੀ। ਇਹ ਬਿਲਕੁਲ ਸਹੀ ਕਿਹਾ ਨੰਬਰਦਾਰ ਸਾਹਿਬ ਨੇ, ਆਮ ਬੰਦਾ ਡਰਦਾ ਹੈ, ਮੈਂ ਕਿਉਂ ਪੰਗਾ ਲਵਾਂ ਉਹਦੇ ਨਾਲ। ਡੀਸੀ ਸਾਹਿਬ ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਆਪ ਦੱਸਣਾ ਚਾਹੁੰਦੇ ਸੀ, ਮੈਂ ਦੱਸ ਰਿਹਾ ਉਹਨਾਂ ਦੇ ਬਿਹਾਫ ਤੇ ਤੁਹਾਨੂੰ ਕਿ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਅਸੀਂ ਇਹਨਾਂ ਨੂੰ ਖਤਮ ਕਰਨਾ ਹੈ ਹੁਣ।
ਅਗਰ ਤੁਹਾਨੂੰ ਲੱਗਦਾ ਹੈ, ਵੈਸੇ ਪੁਲਿਸ ਵੀ ਹੁਣ ਇਹਦੇ ਤੇ ਬਹੁਤ ਸੰਜੀਦਗੀ ਨਾਲ ਕੰਮ ਕਰ ਰਹੀ ਹੈ, ਸਾਡੇ ਸਿਵਲ ਦੇ ਜਿਹੜੇ ਅਧਿਕਾਰੀ ਨੇ, ਸਾਨੂੰ ਆ ਕੇ ਮਿਲੋ, ਸਾਨੂੰ ਦੱਸੋ ਆਪਣੀ ਸਮੱਸਿਆ। ਜਿਸ ਤਰ੍ਹਾਂ ਹੈਲਥ ਡਿਪਾਰਟਮੈਂਟ ਤੋਂ ਮੈਡਮ ਨੇ ਕਿਹਾ ਕਿ ਤੁਹਾਡਾ ਨਾਮ ਗੁਪਤ ਰੱਖਿਆ ਜਾਏਗਾ, ਅਸੀਂ ਤੁਹਾਡਾ ਨਾਮ ਗੁਪਤ ਰੱਖਾਂਗੇ, ਬਟ ਆਪਾਂ ਨੂੰ ਸੀਰੀਅਸਲੀ ਇਹਦੇ ਤੇ ਕੰਮ ਕਰਨਾ ਪਏਗਾ, ਨਹੀਂ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੀਆਂ ਨਸਲਾਂ ਲਈ ਇੱਕ ਬਹੁਤ ਵੱਡਾ ਚੈਲੰਜ ਹੈ। ਜੋ ਬੱਚਾ ਇੱਕ ਵਾਰ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਜਾਂਦਾ ਹੈ, ਉਹਨੂੰ ਕੱਢ ਕੇ ਲਿਆਉਣਾ ਬਹੁਤ ਔਖਾ ਹੈ। ਮੈਂ ਮਿਲਿਆ ਐਸੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਜਿਹੜੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਨਸ਼ਾ ਕਰਦੇ ਰਹੇ ਆ, ਲੇਕਿਨ ਵਾਪਸ ਆ ਗਏ ਆ, ਬਹੁਤ ਅੱਛਾ ਕੰਮ ਕਰ ਰਹੇ ਨੇ ਹੁਣ। ਖੁਸ਼ ਨਸੀਬ ਨੇ ਉਹ, ਖੁਸ਼ ਨਸੀਬ ਨੇ ਉਹਨਾਂ ਦੇ ਮਾਂ ਪਿਓ ਕਿ ਉਹ ਨਸ਼ਾ ਕਰਨਾ ਛੱਡ ਗਏ ਨੇ, ਆਪਣੀ ਜ਼ਿੰਦਗੀ ਵਧੀਆ ਢੰਗ ਨਾਲ ਜੀ ਰਹੇ ਆ। ਪਰ ਉਹਨਾਂ ਦਾ ਕੀ ਜਿਨ੍ਹਾਂ ਨੂੰ ਅਸੀਂ ਬਚਾ ਹੀ ਨਹੀਂ ਪਾਵਾਂਗੇ, ਜਿਹੜੇ ਪੰਦਰਾਂ ਸੋਲਾਂ ਸਾਲ ਜੀ ਹੀ ਨਹੀਂ ਸਕੇ। ਸਾਡੀ ਕਿੱਡੀ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ, ਜਿੱਥੇ ਇੰਨੀਆਂ ਵੱਡੀਆਂ ਸ਼ਹੀਦੀਆਂ ਹੋਈਆਂ ਨੇ, ਤਾਂ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਸ ਚੀਜ਼ ਦੇ ਲਈ ਕੁਛ ਨਾ ਕੁਛ ਜ਼ਰੂਰ ਕਰੀਏ। ਜਿਵੇਂ ਨੰਬਰਦਾਰ ਸਾਹਿਬ ਸਾਨੂੰ ਦੱਸ ਰਹੇ ਸੀਗੇ ਕਿ ਇਹ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਹੈ। ਜੇ ਅਸੀਂ ਕਹੀਏ ਕਿ ਸਰਕਾਰ ਦੀ ਲੜਾਈ ਹੈ, ਸਰਕਾਰ ਨੇ ਤਾਂ ਹੋਕਾ ਦਿੱਤਾ ਹੈ ਇੱਕ ਯੁੱਧ ਦਾ, ਪਰ ਉਹ ਯੁੱਧ 'ਚ ਆਪਾਂ ਨੂੰ ਸਾਰਿਆਂ ਨੂੰ ਖੜਨਾ ਪਏਗਾ, ਕਿਉਂਕਿ ਅਸੀਂ ਇਹ ਕਿਉਂ ਉਮੀਦ ਕਰਦੇ ਹਾਂ ਕਿ ਸਾਡਾ ਪਰਿਵਾਰ ਹੈ।
ਵਾਲੇ ਬੰਦੇ ਕਿੰਨੇ ਕੁ ਆ, ਕਿੰਨੇ ਕਿਸਾਨ ਆ ਜਿਹੜੇ ਆਰਗੈਨਿਕ ਫਾਰਮ ਕਰਦੇ ਆ? ਤੇ ਉਹਨਾਂ ਦੱਸਿਆ ਜੀ ਬੜੇ ਕੋਈ ਚੋਣਵੇਂ ਜਿਹੇ ਕਿਸਾਨ ਆ ਤੇ ਕੋਈ ਬਾਹਲਾ ਹੈ ਨਹੀਂ, ਕਿਉਂਕਿ ਜਿਸ ਤਰ੍ਹਾਂ ਸਾਨੂੰ ਆਪਣੀ ਆਮਦਨ ਵੱਲ ਧਿਆਨ ਦੇਣਾ ਪੈਂਦਾ, ਅਸੀਂ ਵਧੀਆ ਬੀਜ ਪਾਉਂਦੇ ਆ, ਵਧੀਆ ਦਵਾਈਆਂ ਵਰਤਦੇ ਆ, ਵਧੀਆ ਖਾਦਾਂ ਵਰਤਦੇ ਆ, ਅੱਛੇ ਝਾੜ ਲੈਣ ਲਈ ਕੰਮ ਕਰਦੇ ਆ, ਪਰ ਆਪਾਂ ਕਦੇ ਇਹ ਨਹੀਂ ਸੋਚਿਆ ਵੀ ਅਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ। ਮੈਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰੂੰ ਵੀ ਆਪਣੇ ਘਰਾਂ ਜੋਗੀਆਂ ਨਹੀਂ, ਬਲਕਿ ਮੈਂ ਡਾਇਰੈਕਟਰ ਐਗਰੀਕਲਚਰ ਨਾਲ ਵੀ ਗੱਲ ਕੀਤੀ ਆ, ਅਸੀਂ ਇਸ ਜ਼ਿਲ੍ਹੇ ਦੇ ਕਿਸਾਨਾਂ ਨੂੰ ਆਰਗੈਨਿਕ ਫਾਰਮ ਦੀ ਟ੍ਰੇਨਿੰਗ ਦਵਾਵਾਂਗੇ।
ਇਹ ਟ੍ਰੇਨਿੰਗ ਲੈ ਕੇ ਆਪਾਂ ਇਸ ਸਾਉਣੀ ਦੇ ਸੀਜ਼ਨ ਤੋਂ ਥੋੜ੍ਹਾ ਥੋੜ੍ਹਾ ਕੰਮ ਸ਼ੁਰੂ ਕਰੀਏ। ਪਹਿਲਾਂ ਆਪਣੇ ਘਰ ਵਾਸਤੇ ਸ਼ੁਰੂ ਕਰ ਲਓ, ਫਿਰ ਇਸ ਨੂੰ ਅਸੀਂ ਵੱਡੇ ਪੱਧਰ ਤੇ ਕਰੀਏ, ਕਿਉਂਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰਗੈਨਿਕ ਫਾਰਮ ਦੀ ਮੰਡੀ ਲੱਗਦੀ ਹੈ ਇੱਕ ਦਿਨ। ਥੋੜ੍ਹਾ ਕੋਈ ਨਵਾਂ ਕੰਮ ਕਰਦੇ ਆ, ਉਹਦੇ ਲਈ ਥੋੜ੍ਹਾ ਬਹੁਤਾ ਪਰੇਸ਼ਾਨੀ ਆਉਂਦੀ ਹੈ, ਪਰ ਇਹ ਆ ਵੀ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਲੈ ਕੇ ਇੱਕ ਕੋਈ ਮੰਡੀ ਸਿਲੈਕਟ, ਜਗ੍ਹਾ ਸਿਲੈਕਟ ਕਰਾਂਗੇ ਜਿੱਥੇ ਇੱਕ ਔਰਗੈਨਿਕ ਫਾਰਮ ਦੀ ਇੱਕ ਦਿਨ ਹਫ਼ਤੇ 'ਚ ਮੰਡੀ ਲਵਾਵਾਂਗੇ। ਇਸ ਲਈ ਮੈਂ ਆਪਣੇ ਸਟਾਫ ਨੂੰ ਕਿਹਾ ਵੀ ਆਪਣੇ ਕਿਸਾਨ ਸਿਲੈਕਟ ਕਰੋ ਜਿਹੜੇ ਟ੍ਰੇਨਿੰਗ ਲੈਣਾ ਚਾਹੁੰਦੇ ਆ। ਅਸੀਂ ਉਹਨਾਂ ਨੂੰ ਹੁਣ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਟ੍ਰੇਨਿੰਗ ਦਵਾਵਾਂਗੇ, ਕਿਉਂਕਿ ਸਾਡੀ ਸਿਹਤ ਲਈ ਬੜਾ ਜ਼ਰੂਰੀ ਹੈ। ਅਸੀਂ ਖਾਦਾਂ ਵੀ ਵੱਧ ਵਰਤ ਰਹੇ ਹਾਂ, ਦਵਾਈਆਂ ਵੀ ਵੱਧ ਵਰਤ ਰਹੇ ਹਾਂ। ਜੇ ਦੂਸਰੀਆਂ ਸਟੇਟ ਦੇ ਮੁਕਾਬਲੇ ਦੇਖ ਲਈਏ ਤਾਂ ਦੁੱਗਣੀਆਂ ਤਿੱਗਣੀਆਂ ਦਵਾਈਆਂ ਤੇ ਖਾਦਾਂ ਵਰਤੀ ਜਾ ਰਹੇ ਆ, ਜਿਹਦਾ ਕਰਕੇ ਆਪਣੇ ਆਮ ਬਿਮਾਰੀਆਂ, ਕੋਈ ਲਿਵਰ ਦੀ ਲਾ ਲਓ, ਕੈਂਸਰ ਦੀ ਲਾ ਲਓ, ਗੋਡਿਆਂ ਦੇ ਦਰਦ, ਜੋੜਾਂ ਦੇ ਦਰਦ, ਬਹੁਤ ਇਸ ਤਰ੍ਹਾਂ ਦੀਆਂ ਬਿਮਾਰੀਆਂ ਵੱਧਦੀਆਂ ਜਾ ਰਹੀਆਂ। ਤੇ ਬਾਕੀ ਬਹੁਤ ਸਾਰੇ ਕਿਸਾਨ ਵੀਰ ਜਿਨ੍ਹਾਂ ਨੇ ਆਪਣੇ ਘਰ ਦੇ ਇੱਕ ਕਿਚਨ ਗਾਰਡਨ ਕਰਦੇ ਆ, ਥੋੜ੍ਹੀ ਬਹੁਤੀ ਸਬਜ਼ੀ ਉਗਾਉਂਦੇ ਆ, ਤੁਸੀਂ ਉਹ ਦੇਖਿਆ ਹੋਊਗਾ ਵੀ ਜਿਹੜੀ ਅਸੀਂ ਬਾਜ਼ਾਰ ਤੋਂ ਸਬਜ਼ੀ ਲੈਂਦੇ ਹਾਂ ਤੇ ਆਪਣੀ ਘਰੇ ਆਪਣੇ ਖੇਤਾਂ ਵਿੱਚ ਉਗਾਈ ਹੋਈ ਸਬਜ਼ੀ ਬਿਨਾਂ ਖਾਦਾਂ ਤੋਂ, ਬਿਨਾਂ ਦਵਾਈਆਂ ਵਾਲੀ, ਉਹਦੇ ਬਣਾਉਣ 'ਚ ਹੀ ਬੜਾ ਫਰਕ ਹੁੰਦਾ ਔਰ ਖਾਣ ਪੀਣ 'ਚ ਹੀ ਬੜੀ ਟੇਸਟ ਦਾ ਬੜਾ ਫਰਕ ਹੁੰਦਾ।
ਬਹੁਤ ਹੀ ਸਤਿਕਾਰਯੋਗ ਇਸ ਸ਼ਾਨਦਾਰ ਫੰਕਸ਼ਨ ਦੀ ਪ੍ਰਧਾਨਗੀ ਕਰ ਰਹੇ ਸਾਡੇ ਸਨਮਾਨਯੋਗ ਏਡੀਸੀ ਡਿਵੈਲਪਮੈਂਟ ਸਰਦਾਰ ਸੁਰਿੰਦਰ ਸਿੰਘ ਜੀ ਧਾਲੀਵਾਲ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਡੀਐਸਐਸ ਟਵਾਣਾ ਸਾਹਿਬ, ਇਸ ਜੋ ਸੈਮੀਨਾਰ ਨੂੰ ਉਲੀਕਣ ਵਾਲੇ ਸਾਡੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਗੁਰਨਾਮ ਸਿੰਘ ਜੀ, ਇਸ ਖੇੜਾ ਬਲਾਕ ਦੇ ਏਡੀਓ ਸਾਹਿਬ ਗੁਰਪਾਲ ਸਿੰਘ ਜੀ, ਮੈਂ ਬਹੁਤੇ ਨਾਮਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਸਿਹਤ ਵਿਭਾਗ ਤੋਂ ਵੀ ਸਾਡੇ ਸੀਐਚਓ ਮੈਮ ਸਾਡੇ ਨਾਲ ਹਮੇਸ਼ਾ ਹੀ ਇੱਥੇ ਸਕੂਲਾਂ ਦੇ ਵਿੱਚ ਅਵੇਅਰਨੈਸ ਕੈਂਪ ਲਾਉਂਦੇ ਰਹਿੰਦੇ ਆ। ਅੱਜ ਬਹੁਤ ਹੀ ਇੱਕ ਭਖਵੇਂ ਟੌਪਿਕ ਤੇ ਇੱਥੇ ਜਿੱਥੇ ਖੇਤੀਬਾੜੀ ਦੇ ਨਾਲ ਸੰਬੰਧਿਤ ਗੱਲਾਂ ਹੋ ਰਹੀਆਂ ਨੇ, ਅੱਜ ਇੱਕ ਬਹੁਤ ਹੀ ਭਖਵੇਂ ਟੌਪਿਕ ਤੇ ਸਾਡੇ ਸਿਹਤ ਵਿਭਾਗ ਦੇ ਕਰਮਚਾਰੀਆਂ ਨੇ ਬਹੁਤ ਵਧੀਆ ਆਪਣੇ ਵਿਚਾਰ ਦਿੱਤੇ ਨੇ। ਜਿਸ ਤਰ੍ਹਾਂ ਕਿ ਸਾਡੇ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਪੂਰੇ ਪੰਜਾਬ ਲੈਵਲ ਤੇ ਚਲਾਈ ਹੈ, ਉਸ ਦੇ ਤਹਿਤ ਹੀ ਸਾਡੇ ਪਰਸੋਂ ਸਾਡੇ ਸਨਮਾਨਯੋਗ ਏਡੀਸੀ ਸਾਹਿਬ ਬੈਠੇ ਨੇ, ਟਵਾਣਾ ਜੀ ਬੈਠੇ ਨੇ, ਉਹਦਾ ਇੱਕ ਰਸਮੀ ਤੌਰ ਤੇ ਉਦਘਾਟਨ ਵੀ ਸਾਡੇ ਮਾਨਯੋਗ ਡੀਸੀ ਡਾਕਟਰ ਸੋਹਣਾ ਸਿੰਘ ਜੀ ਨੇ ਮਾਤਾ ਗੁਜਰੀ ਕਾਲਜ ਦੇ ਵਿੱਚ ਕੀਤਾ ਤੇ ਨਾਲ ਦੀ ਨਾਲ ਸਾਰੇ ਹੀ ਡਿਪਾਰਟਮੈਂਟਾਂ ਨੂੰ, ਚਾਹੇ ਸਿਹਤ ਵਿਭਾਗ ਹੈ, ਖੇਤੀਬਾੜੀ ਵਿਭਾਗ ਹੈ, ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਹੋਰ ਐਨਜੀਓ ਸੰਸਥਾਵਾਂ ਨੇ, ਉਹਨਾਂ ਨੂੰ ਇੱਕ ਇਹ ਮੈਸੇਜ ਦਿੱਤਾ ਹੈ ਵੀ ਆਪਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਇਹ ਨਸ਼ਾ ਮੁਕਤ ਕਿਸ ਤਰ੍ਹਾਂ ਹੋ ਸਕਦਾ ਹੈ? ਤੁਹਾਡੇ ਸਹਿਯੋਗ ਦੇ ਨਾਲ। ਪਿੱਛੇ ਮੇਰਾ ਲੈਕਚਰ ਸੀਗਾ, ਏਡੀਸੀ ਸਾਹਿਬ ਕਹਿੰਦੇ ਸੀ ਮੈਂ ਪਹਿਲਾਂ ਸਰਹੰਦ ਬਲਾਕ ਦੇ ਵਿੱਚ ਜਿੰਨੀਆਂ ਵੀ ਪੰਚਾਇਤਾਂ ਨੇ ਉਹਨਾਂ ਦੀ ਵੀ ਅਸੀਂ ਬਹੁਤ ਸਾਰੇ ਸੈਮੀਨਾਰ ਲਾਏ, ਬਸੀ ਬਲਾਕ ਦੇ ਲਾਏ। ਏਡੀਸੀ ਸਾਹਿਬ ਨਾਲ ਪਰਸੋਂ ਹੀ ਗੱਲ ਹੁੰਦੀ ਸੀ, ਕਹਿੰਦੇ ਤੁਸੀਂ ਖੇੜੇ ਬਲਾਕ ਦੇ ਵਿੱਚ ਵੀ ਜਾਣਾ ਹੈ, ਉੱਥੇ ਵੀ ਸੈਮੀਨਾਰ ਲੱਗ ਰਹੇ ਨੇ। ਅਸੀਂ ਉੱਥੇ ਪੰਚਾਇਤਾਂ ਨੂੰ ਖਾਸ ਕਰਕੇ ਬੇਨਤੀ ਕਰਦੇ ਹਾਂ ਵੀ ਜ਼ਰੂਰ ਹੀ ਜੇਕਰ ਤੁਹਾਡੇ ਪਿੰਡ ਦੇ ਵਿੱਚ ਕਿਸੇ ਨੂੰ ਇਹ ਭੈੜੀ ਆਦਤ ਪੈ ਗਈ ਤਾਂ ਉਹਨੂੰ ਸਭ ਤੋਂ ਪਹਿਲਾਂ ਮੋਟੀਵੇਟ ਕਰਨਾ ਹੈ, ਉਹਦੀ ਕਾਉਂਸਲਿੰਗ ਕਰਨੀ ਹੈ। ਸਾਡੇ ਕੋਲ ਸਾਈਕੋਲੋਜਿਸਟ ਬੈਠੇ ਨੇ, ਕਲੀਨਿਕਲ ਸਾਈਕੋਲੋਜਿਸਟ ਬੈਠੇ ਨੇ। ਸਿਹਤ ਵਿਭਾਗ ਦੇ ਵਿੱਚ ਪੂਰਾ ਇੱਕਦਮ ਪੱਬਾ ਭਾਰ ਹੋਇਆ ਪਿਆ ਵੀ ਅਸੀਂ ਇਸ ਨਸ਼ੇ ਦੀ ਮਾੜੀ ਆਦਤ ਨੂੰ ਪੰਜਾਬ ਦੇ ਵਿੱਚੋਂ ਕੱਢ ਕੇ ਇਸ ਨੂੰ ਮੁੜ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸੋ ਸਮੇਂ ਦੀ ਘਾਟ ਹੋਣ ਕਰਕੇ ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਇੱਕ ਵਾਰੀ ਫੇਰ ਸਾਡੇ ਮੇਰੇ ਇਲਾਕੇ ਦੇ, ਕਿਉਂਕਿ ਮੇਰਾ ਖੇੜਾ ਬਲਾਕ ਹੈ, ਮੈਂ।
ਉਹਦਾ ਕੱਲ੍ਹ ਬੀਜ ਉੱਥੇ ਮਿਲੇਗਾ, ਕਿਉਂਕਿ ਉਹ ਨਵੀਂ ਕਿਸਮ ਹੈ, ਇਸ ਕਰਕੇ ਉਹਦਾ ਬੀਜ ਥੋੜ੍ਹਾ ਥੋੜ੍ਹਾ ਮਿਲੇਗਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਜਿਹੜੇ ਨੇ ਖੁਦ ਆਪਣੇ ਖੇਤਾਂ ਦੇ ਵਿੱਚ ਉਹਨੂੰ ਬੀਜ ਕੇ ਉਹਦਾ ਅਗਲੇ ਸਾਲਾਂ ਲਈ ਖੁਦ ਬੀਜ ਤਿਆਰ ਕਰ ਸਕਣ। ਤਾਂ ਪੀ ਆਰ ਇੱਕ ਸੌ ਬੱਤੀ ਜੋ ਕਿਸਮ ਕੱਲ੍ਹ ਉੱਥੇ ਰਿਲੀਜ਼ ਹੋਵੇਗੀ ਨਵੀਂ, ਉਹਦੀ ਖਾਸੀਅਤ ਇਹ ਹੈ ਵੀ ਇੱਕ ਤਾਂ ਉਹ ਘੱਟ ਦਿਨ ਲੈਂਦੀ ਹੈ ਤੇ ਖਾਦ ਵੀ ਉਹਨੂੰ ਘੱਟ ਪੈਣ, ਮਤਲਬ ਕਿ ਜਿਸ ਤਰ੍ਹਾਂ ਪੀ ਆਰ ਇੱਕ ਸੌ ਛੱਬੀ ਹੈ ਉਹਦੇ ਨਾਲੋਂ ਮਤਲਬ ਬਾਰਾਂ ਨੇ ਹੀ ਆਪਾਂ ਨੂੰ ਖਾਦ ਦੀ ਲੋੜ ਹੈ। ਜਿੰਨਾ ਉਹਨੂੰ ਖਾਦ ਪੈਂਦਾ ਹੈ ਜਾਂ ਯੂਰੀਆ ਲੱਗਦਾ ਹੈ, ਉਹ ਉਹਦੇ ਨਾਲੋਂ ਸਿਰਫ ਪਝੱਤਰ ਪਰਸੈਂਟ ਜਿਹੜੀ ਖਾਦ ਦੀ ਖਪਤ ਹੋਏਗੀ। ਅਗਲੀ ਬੇਨਤੀ ਮੇਰੀ ਇਹ ਹੈ ਵੀ ਜੋ ਅੱਜ ਕੱਲ੍ਹ ਯੁੱਗ ਹੈਗਾ ਵਾ ਉਹ ਤਕਨਾਲੋਜੀ ਦਾ, ਤਾਂ ਕਿਸਾਨ ਵੀਰ ਵੀ ਸਮੇਂ ਦੇ ਹਿਸਾਬ ਨਾਲ ਚੇਂਜ ਹੋ ਰਹੇ ਆ। ਉਹ ਵੀ ਹੁਣ WhatsApp ਜਾਂ Facebook ਦੇ ਉੱਤੇ ਖੇਤੀਬਾੜੀ ਵਿਭਾਗ ਨਾਲ ਜੁੜਦੇ ਆ। ਉਹਦੇ ਵਿੱਚ ਕੀ ਹੁੰਦਾ ਹੈਗਾ, ਬਹੁਤ ਜ਼ਿਆਦਾ ਫਰਾਡ ਹੋਣ ਦੇ ਚਾਂਸਸ ਹੋ ਜਾਂਦੇ ਆ। ਤੁਸੀਂ ਦੇਖਦੇ ਹੋਵੋਗੇ ਵੀ ਕਈ ਵਾਰੀ ਜਿਵੇਂ ਤੁਹਾਡੇ ਨਾਲ ਆਨਲਾਈਨ ਠੱਗੀਆਂ ਵੱਜਦੀਆਂ ਨੇ ਅੱਜ ਕੱਲ੍ਹ, ਉਹ ਆ ਜਾਂਦਾ ਮੈਸੇਜ ਜੀ, ਤੁਸੀਂ ਸੁਣਿਆ ਹੀ ਹੋਣਾ ਸਾਰਾ, ਹਨਾ।
ਤੇ ਹੁਣ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਕੋਲ ਜਿਹੜਾ ਹੈਲਥ ਡਿਪਾਰਟਮੈਂਟ ਤੋਂ ਟੀਮ ਪਹੁੰਚੀ ਹੋਈ ਹੈ, ਉਹਦੇ ਵਿੱਚ ਸਿਮਰਨ ਮੈਡਮ ਨੇ, ਜਿਹੜੇ ਕਿ ਬਤੌਰ ਸਾਈਕੋਲੋਜਿਸਟ ਜਿਹੜਾ ਹੈਗਾ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਵਿਖੇ ਤਾਇਨਾਤ ਨੇ, ਤੇ ਉਹ ਜਿਹੜੀ ਡਰੱਗਸ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਣਗੇ। ਮੈਡਮ ਸਿਮਰਨ।
ਹਰ ਘਰ ਵਿੱਚ ਨਸ਼ਾ ਹੈ, ਈਵਨ ਕਿ ਲੇਡੀਜ਼ ਵੀ ਨਸ਼ਾ ਕਰ, ਫੀਮੇਲਸ ਵੀ ਆ ਰਹੀਆਂ ਜਿਹੜੀ ਨਸ਼ਾ ਕਰ ਰਹੀ ਹੈ। ਸਪੈਸ਼ਲੀ ਜਿਹੜੇ ਹੋਸਟਲਸ ਹੈ, ਜਿਹੜੇ ਕਾਲਜਸ ਹੈ, ਉਸ ਵਿੱਚ ਨਸ਼ਾ ਬਹੁਤ ਜ਼ਿਆਦਾ ਵਰਤੋਂ ਕੀਤਾ ਜਾ ਰਿਹਾ। ਹੁਣ ਸਭ ਤੋਂ ਮੇਨ ਗੱਲ ਹੈ ਕਿ ਜਿਹੜੇ ਇਹ ਤੁਹਾਡੇ ਏਜ ਵਾਲੇ ਲੋਕ ਬੈਠੇ ਆ, ਇਹ ਸਮਝਦੇ ਆ ਕਿ ਜਿਹੜੀ ਸ਼ਰਾਬ ਹੈ ਉਹ ਨਸ਼ਾ ਨਹੀਂ ਹੈ। ਪੇਸ਼ੈਂਟਸ ਆ ਕੇ ਕਹਿੰਦੇ ਆ, ਮੈਡਮ ਅਸੀਂ ਤਾਂ ਦੋ ਪੈਗ ਲਾਉਂਦੇ ਹਾਂ ਸਿਰਫ, ਉਸ ਤੋਂ ਜ਼ਿਆਦਾ ਨਹੀਂ ਲਾਉਂਦੇ, ਸਿਰਫ ਦੋ ਪੈਗ ਨਾਲ ਕੀ ਹੋ ਜਾਂਦਾ ਹੈ, ਦੋ ਪੈਗ ਲਾ ਕੇ ਅਸੀਂ ਸੋ ਜਾਂਦੇ ਹਾਂ। ਪਰ ਤੁਹਾਨੂੰ ਇਹ ਸਮਝਣਾ ਪਵੇਗਾ ਕਿ ਇਹ ਵੀ ਇੱਕ ਨਸ਼ਾ ਹੀ ਹੈ, ਠੀਕ ਹੈ, ਜਿਹੜੇ ਤੁਹਾਡੇ ਸਰੀਰ ਨੂੰ ਖਰਾਬ ਕਰ ਰਿਹਾ, ਸਭ ਤੋਂ ਜ਼ਿਆਦਾ ਤੁਹਾਡਾ ਲਿਵਰ ਖਰਾਬ ਕਰ ਰਿਹਾ, ਫਿਰ ਤੁਹਾਡੇ ਪੈਸੇ ਵੀ ਵੇਸਟ ਹੋ ਰਹੇ ਹੈ। ਇਸ ਤੋਂ ਇਲਾਵਾ ਫਿਰ ਜਦੋਂ ਤੁਸੀਂ ਪੀਂਦੇ ਹੋ, ਉਸ ਤੋਂ ਬਾਅਦ ਤੁਹਾਨੂੰ ਪਤਾ ਨਹੀਂ ਲੱਗਦਾ, ਉਸ ਤੋਂ ਬਾਅਦ ਲੜਾਈ ਝਗੜੇ ਹੁੰਦੇ ਆ, ਤੁਹਾਡੇ ਘਰ ਦਿੱਕਤ ਆ ਜਾਂਦੀ ਸੀ ਤਾਂ ਉਹਨਾਂ ਨੂੰ ਥੋੜ੍ਹੀ ਜਿਹੀ ਇੰਨੀ ਜਿਹੀ ਦੇ ਦਿੱਤੀ ਜਾਂਦੀ ਸੀ ਕਿ ਉਹ ਠੀਕ ਹੋ ਜਾਣ। ਪਰ ਅੱਜ ਕੱਲ੍ਹ ਉਹਨੂੰ ਓਵਰ ਯੂਜ਼ ਕੀਤਾ ਜਾ ਰਿਹਾ, ਉਹਨੂੰ ਐਜ਼ ਅ ਡਰੱਗ ਲਿੱਤਾ ਜਾ ਰਿਹਾ। ਹੁਣ ਬਜ਼ੁਰਗ ਵੀ ਬੈਠੇ ਹੈ, ਹੋਰ ਨੌਜਵਾਨ ਵੀ ਬੈਠੇ ਆ, ਉਹਨਾਂ ਦਾ ਇਹ ਵਹਿਮ ਰਹਿੰਦਾ ਕਿ ਸਾਨੂੰ ਥਕਾਵਟ ਨਹੀਂ ਹੁੰਦੀ ਅਗਰ ਅਸੀਂ ਅਫੀਮ ਲੈਂਦੇ ਹਾਂ ਜਾਂ ਭੁੱਕੀ ਲੈਂਦੇ ਹਾਂ, ਅਸੀਂ ਕੰਮ ਕਰ ਪਾਉਂਦੇ ਹਾਂ। ਪਰ ਇਹ ਬਹੁਤ ਵੱਡਾ ਵਹਿਮ ਹੈ, ਉਸ ਤੋਂ ਬਿਨਾਂ ਵੀ ਦੁਨੀਆ ਚੱਲਦੀ ਹੈ। ਡਰਿੰਕ ਕਰਦੇ ਹਾਂ, ਇਹੀ ਸਾਰੇ ਕਹਿੰਦੇ ਆ ਕਿ ਕੋਈ ਘਰ 'ਚ ਪਰੇਸ਼ਾਨੀ ਹੈ, ਉਹਨੂੰ ਦੂਰ ਕਰਨ ਲਈ ਅਸੀਂ ਡਰਿੰਕ ਕਰ ਲੈਂਦੇ ਹਾਂ। ਉਹ ਸਿਰਫ ਦੋ ਘੰਟੇ ਦੇ ਅਸਰ ਲਈ ਤੁਸੀਂ ਆਪਣੀ ਪੂਰੀ ਜ਼ਿੰਦਗੀ ਖਰਾਬ ਕਰਦੇ ਹੋ। ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡਾ ਲਿਵਰ।
ਕਰ ਸਕਦੇ ਆ ਤੁਹਾਨੂੰ। ਤਾਂ ਇਸ ਕਰਕੇ ਤੁਸੀਂ ਇਸ ਚੀਜ਼ ਦਾ ਅਹ, ਧਿਆਨ ਰੱਖਣਾ ਹੈਗਾ ਵਾ ਵੀ ਆਥੈਂਟਿਕ ਜਾਂ ਜਿਹੜਾ ਅਸਲੀਅਤ ਦੇ ਵਿੱਚ ਹੈਗਾ ਉਹੀ ਅਹ, ਮਤਲਬ ਕਿ ਅਹ, ਤੁਸੀਂ ਚੀਜ਼ ਖਰੀਦਿਆ ਕਰੋ। ਤਾਂ ਮੈਨੂੰ ਥੋੜਾ ਸਿਹਤ ਦੀ ਪ੍ਰੋਬਲਮ ਹੈ।
ਅਕਾਲ ਜੀ ਸਾਰਿਆਂ ਨੂੰ। ਮੈਂ ਕਮਿਊਨਿਟੀ ਹੈਲਥ ਅਫਸਰ ਸਿਮਰਨਜੀਤ ਕੌਰ, ਬਡਾਲੀ ਡਿਸਪੈਂਸਰੀ ਤੋਂ, ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਸਬੰਧ ਦੇ ਵਿੱਚ, ਤੇ ਕੁਝ ਵਿਚਾਰ ਹੈ ਜਿਹੜੇ ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗੀ। ਤੇ ਉਹਦੇ ਵਿੱਚ ਜਿਵੇਂ ਕਿ ਅੱਜ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਨਸ਼ੇ ਜਿਹੜਾ ਹੈਗਾ ਆ, ਉਹ ਇੱਕ ਬਹੁਤ ਹੀ ਵੱਡਾ ਸਮਾਜਿਕ ਮੁੱਦਾ ਜਿਹੜਾ ਉਹ ਬਣ ਗਿਆ ਹੈ, ਤੇ ਘਰ ਘਰ ਉਹ ਜ਼ਿਆਦਾਤਰ ਮਤਲਬ ਯੰਗ ਲੈ ਲਓ ਤੇ ਉਹਨੂੰ ਆਪਣੀ ਜ਼ਿੰਦਗੀ ਬਣਾ ਲਓ, ਉਹਨੂੰ ਜ਼ਿੰਦਗੀ 'ਚ ਸ਼ਾਮਿਲ ਕਰ ਲਓ। ਤੇ ਫਿਲਹਾਲ ਜਿਹੜੀ ਸਾਨੂੰ ਲੋੜ ਹੈਗੀ ਹੈ ਉਹ ਵਿਚਾਰ ਦੀ ਆ, ਉਹ ਇਹੀ ਹੈ ਜਿਹੜਾ ਕਿ ਆਲਰੇਡੀ ਚੱਲ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ, ਕਿ ਨਸ਼ੇ ਜਿਹੜੇ ਹੈਗੇ ਨੇ ਅਸੀਂ ਉਹਨਾਂ ਨੂੰ ਆਪਣੇ ਘਰੋਂ, ਆਪਣੇ ਪਿੰਡੋਂ ਤੇ ਆਪਣੇ ਸੂਬੇ ਵਿੱਚੋਂ ਖਤਮ ਕਰਨਾ ਆ। ਤੇ ਇਹ ਵਿਚਾਰ ਨੂੰ ਆਪਣੀ ਜ਼ਿੰਦਗੀ ਬਣਾ ਲਓ ਕਿ ਅਸੀਂ ਇਸ ਚੀਜ਼ ਤੋਂ ਛੁਟਕਾਰਾ, ਜਿਹੜਾ ਇਹ ਕੋਹੜ ਨਾਮੀ ਚੀਜ਼ ਜਿਹੜੀ ਸਾਡੇ ਪੰਜਾਬ ਨੂੰ ਖਾ ਰਹੀ ਹੈ, ਸਾਡੀ ਬਦਨਾਮੀ ਜਿਹੜੀ ਸੂਬੇ ਦੀ ਹੈ, ਲੋਕਾਂ ਦੀ ਹੋ ਰਹੀ ਹੈ, ਸਾਡੀ ਜਿਹੜੀ ਤਰੱਕੀ ਹੋਣੀ ਚਾਹੀਦੀ ਸੀਗੀ ਉਹ ਰੁਕ ਗਈ ਹੈ, ਉਹਨਾਂ ਸਾਰਿਆਂ ਨੂੰ ਅਸੀਂ ਠੱਲ ਪਾ ਦਈਏ। ਤੇ ਇਹੀ ਸ਼ਬਦ ਕਹਿੰਦੇ ਹੋਏ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦੀ ਹਾਂ। ਤੇ ਉਹਨਾਂ ਨੂੰ ਪਿਆਰ ਦੇ ਨਾਲ ਡੀਲ ਕਰੀਏ ਤੇ ਉਹਨਾਂ ਨੂੰ ਮੋਟੀਵੇਟ ਕਰੀਏ ਕਿ ਉਹ ਚੀਜ਼ ਨੂੰ ਛੱਡ ਦੇਣ, ਤੇ ਆਪਾਂ ਉਹਨਾਂ ਦਾ ਇਲਾਜ ਹੈ ਜਿਹੜਾ ਉਹਦੇ ਲਈ ਉਹਨਾਂ ਨੂੰ ਮੋਟੀਵੇਟ ਕਰੀਏ। ਤੇ ਮੈਮ ਤੁਹਾਨੂੰ ਦੱਸ ਹੀ ਚੁੱਕੇ ਨੇ ਕਿ ਸਰਕਾਰ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਇਸ ਦੇ ਲਈ ਜਿਹੜੇ ਵਿਭਾਗ ਵੱਲੋਂ ਵੀ ਉਪਰਾਲੇ ਆ ਜਿਹੜੇ ਉਹ ਕੀਤੇ ਜਾ ਚੁ- ਕੀਤੇ ਜਾ ਰਹੇ ਨੇ। ਤੇ ਨਸ਼ਿਆਂ ਦੇ ਵਿੱਚ ਕੀ ਹੈ ਕਿ ਜਿਵੇਂ ਇਹ ਇੱਕ ਐਦਾਂ ਦਾ ਜਿਹੜਾ ਇੱਕ ਰੋਗ ਹੈਗਾ ਆ, ਜਿਹੜਾ ਉਸ ਬੰਦੇ ਨੂੰ ਸ਼ਾਰੀਰਿਕ ਤੌਰ ਤੇ ਬਿਮਾਰ ਕਰਦਾ ਹੈ, ਉਹਨੂੰ ਮਾਨਸਿਕ ਤੌਰ ਤੇ ਬਿਮਾਰ ਕਰਦਾ ਹੈ। ਤੁਹਾਨੂੰ ਘਰ ਦੇ ਵਿੱਚ ਸਮਾਜਿਕ ਤੇ ਆਰਥਿਕ ਤੌਰ ਤੇ ਜਿਹੜੀ ਤੰਗੀ ਹੈ, ਉਹ ਵੀ ਜਿਹੜੀ ਉਹਦਾ ਵੀ ਸਾਹਮਣਾ ਜਿਹੜਾ ਕਰਨਾ ਪੈਂਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇਕੱਠੇ ਹੋਏ ਹਾਂ ਇੱਕ ਬਹੁਤ ਹੀ ਅਹਿਮ ਟੌਪਿਕ ਲੈ ਕੇ, ਨਸ਼ੇ ਵਿਰੁੱਧ ਯੁੱਧ। ਇਹ ਯੁੱਧ ਅਸੀਂ ਆਪਣੇ ਘਰਾਂ ਤੋਂ ਹੀ ਸ਼ੁਰੂ ਕਰਨਾ ਹੈ, ਆਪਣੇ ਪਿੰਡਾਂ ਤੋਂ ਹੀ ਸ਼ੁਰੂ ਕਰਨਾ ਹੈ। ਅਸੀਂ ਸਾਰੇ ਦੇਖ ਰਹੇ ਹਾਂ, ਅੱਜ ਕੱਲ੍ਹ ਨਸ਼ਾ ਬਹੁਤ ਜ਼ਿਆਦਾ ਵੱਧ- ਵੱਧਦਾ ਜਾ ਰਿਹਾ ਹੈ ਔਰ ਸਭ ਤੋਂ ਜ਼ਿਆਦਾ ਇਹਦਾ ਜਿਹੜਾ ਟਾਰਗੇਟ ਹੋ ਰਿਹਾ, ਉਹ ਯੂਥ ਹੋ ਰਿਹਾ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈ। ਜਿਹੜੇ ਸਾਡੇ ਕੋਲ ਪੇਸ਼ੈਂਟ ਆ ਰਹੇ ਆ, ਉਹ ਸਕੂਲ ਦੇ ਬੱਚੇ ਆ ਰਹੇ ਆ, ਚੌਦਾਂ ਤੋਂ ਅਠਾਰਾਂ ਸਾਲ ਦੇ ਬੱਚੇ। ਔਰ ਇਹੋ ਜਿਹੇ ਬੱਚੇ ਆ ਜਿਹੜੇ ਇਹ ਨਹੀਂ ਹੈ ਕਿ ਸਿਰਫ ਉਹ ਅਹ, ਨਸ਼ਾ ਜਿਹੜਾ ਅਲਕੋਹਲ ਕਰ ਰਿਹਾ ਜਾਂ ਭੁੱਕੀ ਅਫੀਮ ਲੈ ਰਿਹਾ ਹੈ, ਚਿੱਟੇ ਦਾ ਨਸ਼ਾ ਜ਼ਿਆਦਾ ਵੱਧ ਕੇ ਆ ਰਿਹਾ ਹੈ ਸਾਹਮਣੇ। ਔਰ ਸਿਰਫ ਚਿੱਟਾ ਨਹੀਂ, ਉਹ ਮਲਟੀਪਲ ਡਰੱਗਸ ਯੂਜ਼ ਕਰਕੇ ਆ ਰਹੇ ਹੈ। ਜਦੋਂ ਅਸੀਂ ਉਹਨਾਂ ਦੀ ਡਰੱਗ ਸਕਰੀਨਿੰਗ ਕਰਦੇ ਹਾਂ, ਉਹਦੇ ਵਿੱਚ ਮਲਟੀਪਲ ਡਰੱਗਸ ਉਹ ਯੂਜ਼ ਕਰ ਰਹੇ ਹੈ, ਜਦ ਕਿ ਸਾਨੂੰ ਜਦੋਂ ਅਸੀਂ ਉਮਰ ਦੇ ਹੁੰਦੇ ਸੀ ਤੇਰਾਂ ਚੌਦਾਂ ਸਾਲ ਦੇ, ਸਾਨੂੰ ਇਸ ਚੀਜ਼ ਬਾਰੇ ਪਤਾ ਵੀ ਨਹੀਂ ਹੁੰਦਾ ਸੀ। ਹੁਣ ਉਹਨਾਂ ਨੂੰ ਹਰ ਤਰ੍ਹਾਂ ਦੇ ਕੈਪਸੂਲ ਬਾਰੇ, ਕਫ ਸਿਰਪ ਬਾਰੇ, ਜਿਨ੍ਹਾਂ ਨਾਲ ਵੀ ਨਸ਼ਾ ਕਰ ਸਕਦੇ ਆ, ਉਹ ਸਾਰਿਆਂ ਨੂੰ ਪਤਾ ਹੈ। ਹੁਣ ਡੀਸੀ ਮੈਮ ਵੱਲੋਂ ਸਾਡੇ ਸਕੂਲ 'ਚ ਵੀ ਲੈਕਚਰ ਲਈ ਡਿਊਟੀ ਲਗਾਈ ਗਈ ਹੈ ਕਿ ਉਹਨਾਂ ਨੂੰ ਜਾ ਕੇ ਅਵੇਅਰ ਕੀਤਾ ਜਾਵੇ। ਅਵੇਅਰ ਤਾਂ ਅਸੀਂ ਕਰ ਦਿੰਦੇ ਹਾਂ, ਅਸੀਂ ਸਮਝਾ ਵੀ ਦਿੰਦੇ ਹਾਂ, ਅਸੀਂ ਕਾਉਂਸਲਿੰਗ ਵੀ ਕਰ ਸਕਦੇ ਹਾਂ, ਪਰ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਵਿਕਰੀ ਹੈ, ਸਰੇਆਮ ਵਿਕਰੀ ਹੈ, ਅਸੀਂ ਉਸ ਤੇ ਰੋਕ ਨਹੀਂ ਲਗਾ ਰਹੇ। ਸਰਕਾਰ ਵੱਲੋਂ ਵੀ ਪਿੰਡਾਂ ਪਿੰਡਾਂ ਵਿੱਚ ਸਾਨੂੰ ਜਿਹੜੇ